ਦੱਸ ਰਹੇ ਸੀ, ਕਹਿੰਦੇ ਵੀ ਇੱਕ ਆਪਣੇ ਕੋਲ ਇਹੋ ਜਿਹੀ ਆਈਟਮ ਹੈ ਲੈਸ ਤੇ ਜਿਹੜੀ ਹਜੇ ਤੱਕ Mansa 'ਚ ਨਹੀਂ ਆਈ ਤੇ ਸ਼ਾਇਦ ਬਠਿੰਡੇ ਵੀ ਨਹੀਂ ਆਈ, ਤੇ ਉਹ ਤੁਹਾਡੇ ਕੋਲੇ ਹੈ ਬਾਈ ਜੀ।
ਹਾਂਜੀ,
ਸਾਨੂੰ ਉਹ ਚੀਜ਼ ਦਿਖਾਓ ਸਪੈਸ਼ਲ ਜਿਹੜੀ ਆਈਟਮ ਆਪਣੇ ਕੋਲੇ।
ਆ ਲਓ, ਆ ਦੇਖੋ ਵੀਰੇ, ਆਹ ਆਈਟਮ ਹੈਗੀ ਆਪਣਾ, ਕਿਤੇ ਨਹੀਂ ਆ ਰਹੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਵੈਰਾਈਟੀ ਮਿਲ ਜੇ।
ਠੀਕ ਹੈ ਜੀ। ਮੈਂ
ਜਿੰਨੇ ਵੀ ਆਪਣੇ ਭੈਣਾਂ ਨੇ ਉਹਨਾਂ ਨੂੰ ਇਹ ਇਕੱਲੀ ਇੰਸਟਾ ਤੇ ਦੇਖਣ ਨੂੰ ਮਿਲਦੀ ਹੈ।
ਇੰਸਟਾ ਦੇ ਉੱਤੇ, ਪਰ ਜੀ ਆਪਾਂ ਹੁਣ ਆ ਗਏ, ਹੁਣ ਆਪਾਂ ਨੂੰ ਦੁਕਾਨ ਤੇ ਵੀ ਦੇਖਣ ਨੂੰ ਮਿਲੂ।
ਹਾਂ, ਆਪਣੇ ਕੋਲੇ ਅਵੇਲੇਬਲ ਮਿਲੂਗੀ, ਜਿੰਨੀ ਮਰਜ਼ੀ ਤੁਸੀਂ ਲੈ ਜਾਓ, ਉਹਨੇ ਮਿਲ ਜਾਣੀ।
ਠੀਕ ਹੈ ਜੀ। ਹੁਣ ਆਪਾਂ ਨੂੰ ਭੈਣੋ ਵੀ, ਠੀਕ ਹੈ ਜੀ,
ਤੁਸੀਂ ਐ ਮੰਨ ਕੇ ਚੱਲੋ ਵੀਰੇ, ਸੁਬਾਹ ਨੌ ਵਜੇ ਆਪਣੀ ਸ਼ਾਪ ਓਪਨ ਹੁੰਦੀ ਹੈ, ਨੌ ਵਜੇ ਆਓ, ਸ਼ਾਮ ਨੂੰ ਰਾਤ ਨੂੰ ਦਸ ਵਜੇ ਤੱਕ ਤੁਹਾਨੂੰ ਕੱਲੇ ਇਹ ਡਿਜ਼ਾਈਨ ਹੀ ਦਿਖਾਈ ਚੱਲਾਂਗੇ, ਖਤਮ ਨਹੀਂ ਹੁੰਦੇ।
ਠੀਕ ਹੈ ਜੀ। ਵੀ ਡਿਜ਼ਾਈਨ ਖਤਮ ਨਹੀਂ ਹੋਣੇ। ਠੀਕ ਹੈ ਜੀ,
ਜਿੰਨੇ ਕਹੋਗੇ ਉਹਨੇ ਤੁਹਾਨੂੰ ਡਿਜ਼ਾਈਨ ਦੇਖਣ ਨੂੰ ਮਿਲ ਜਾਣਗੇ।
ਉਹਨਾਂ ਡਿਜ਼ਾਈਨ। ਤੇ ਬਾਈ ਜੀ ਆਪਾਂ ਇੱਕ ਬਾਹਰ ਦੱਸ ਰਹੇ ਸੀ ਬਾਈ ਹੋਰੀ। ਸਤਿ ਸ਼੍ਰੀ ਅਕਾਲ ਬਾਈ, ਆਪਾਂ ਪਹੁੰਚੇ ਆ ਬੰਸਲ ਲੈਸ ਹਾਊਸ ਦੇ ਉੱਤੇ ਤੇ ਬਾਈ ਹੋਰਾਂ ਨੂੰ ਮਿਲਦੇ ਆ ਤੇ ਵੀ ਲੈਸਾਂ ਬਾਰੇ ਪਤਾ ਕਰਦੇ ਹਾਂ। ਹੋਰ ਬਾਈ ਜੀ ਕੀ ਹਾਲ ਚਾਲ ਹੈ?
ਹੋਰ ਜੀ ਵੀਰੇ ਕੀ ਹਾਲ?
ਠੀਕ ਹੋ? ਹਾਂਜੀ ਹਾਂ, ਬਸ ਵਧੀਆ ਵਧੀਆ।
ਵਧੀਆ ਵੀਰੇ,
ਬਾਈ ਲੈਸਾਂ ਦਿਖਾਓ, ਦੇਖਣੀਆਂ ਸੀ ਆਪਾਂ।
ਦੱਸੋ ਵੀਰੇ ਕਿੱਦਾਂ ਹੀ ਦੇਖਣੀਆਂ ਨੇ?
ਬਾਈ ਯਾਰ ਨਵਾਂ ਡਿਜ਼ਾਈਨ ਦੇਖਣਾ ਵੀ ਕਿੱਦਾਂ ਚੱਲ ਰਿਹਾ ਅੱਜ ਕੱਲ੍ਹ, ਉਹ ਦਿਖਾਓ ਸਾਨੂੰ, ਕਿਤੋਂ ਵੀ ਨਹੀਂ ਮਿਲੀ ਆ ਮਤਲਬ ਕਿ।
ਹਾਂ ਲਓ, ਔਰਗੈਂਜ਼ਾ ਦੀ ਲੈਸ ਹੈ ਵੀਰੇ, ਫੁੱਲ ਹੈਂਗਿੰਗ ਲੈਂਥ ਹੈਗੀ ਇਹਨਾਂ ਦੀ ਜਿਨ।
ਠੀਕ ਹੈ ਜੀ, ਫੁੱਲ ਹੈਂਗਿੰਗ ਲੈਸਾਂ ਜੀ।
ਹਾਂਜੀ, ਤੁਸੀਂ ਐ ਮੰਨ ਕੇ ਚੱਲੋ ਜਿਹੜੇ ਕਲਰ ਤੁਸੀਂ ਕਹੋਗੇ ਤੁਹਾਨੂੰ ਉਹ ਮਿਲ ਜਾਣਗੇ, ਸਾਰੇ ਕਲਰ ਨੇ ਇਹਨਾਂ 'ਚ।
ਠੀਕ ਹੈ ਜੀ, ਸਾਰੇ ਕਲਰ ਹੈ ਜੀ।
ਤੁਸੀਂ ਐ ਮੰਨ ਕੇ ਚੱਲੋ ਨਾ ਆਪਣਾ ਇਹ ਮਿਲੇ ਬਠਿੰਡੇ, ਠੀਕ ਹੈ, Mansa ਤਾਂ ਆਪਣੇ ਬਾਅਦ ਦੀ ਗੱਲ ਹੈ, ਪਟਿਆਲੇ ਵਾਸਤੇ ਪਟਿਆਲੇ ਨੂੰ ਜਾਣਾ ਪੈਂਦਾ ਇਹਨਾਂ ਵਾਸਤੇ ਸਪੈਸ਼ਲੀ।
ਠੀਕ ਹੈ ਜੀ। Mansa ਤਾਂ ਬਹੁਤ ਦੂਰ ਦੀ ਗੱਲ ਹੈ। ਠੀਕ, ਇਹਨਾਂ ਵਾਸਤੇ, ਪਟਿਆਲੇ ਵਾਸਤੇ।
ਹਾਂਜੀ, ਕਰੀਮ ਕਲਰ ਦੀ ਲੈਸ ਹੈ, ਆਪਣੇ Mansa ਬਹੁਤ ਮਿਲਦੀ ਨਹੀਂ ਤਕਰੀਬਨ ਹੀ। ਕਸਟਮਰ ਨੂੰ ਹਮੇਸ਼ਾ ਪਕਾਈ ਕਰਨੀ। ਆਪਣੇ ਕੋਲ ਕਰੀਮ ਕਲਰ ਦੀ ਲੈਸ ਹੈ, ਡਿਜ਼ਾਈਨ ਪਏ ਹੈਗੇ, ਨਿਗਾਹ ਮਰਵਾ ਦਿਓ ਤੁਸੀਂ, ਠੀਕ ਹੈ, ਪੂਰੇ ਟੌਪ ਦੇ ਡਿਜ਼ਾਈਨ ਨੇ,
ਹਾਂਜੀ ਬਾਈ ਜੀ, ਆਹ ਦੇਖ ਸਕਦੇ ਹੋ ਟੌਪ ਦੇ ਡਿਜ਼ਾਈਨ ਹੈ ਬਾਈ। ਇਹਨਾਂ ਡਿਜ਼ਾਈਨ ਤਾਂ ਆਪਾਂ ਨੂੰ ਸਾਰੇ ਮਿਲ ਜਾਣਗੇ ਨਾ?
ਜਿੰਨੇ ਕਹੋਗੇ ਵੀਰੇ ਉਹਨੇ ਮਿਲ ਜਾਣ।
ਠੀਕ ਹੈ ਜੀ,
ਤੁਸੀਂ ਐ ਮੰਨ ਕੇ ਚੱਲੋ ਵੀਰੇ, ਸੁਬਾਹ ਨੌ ਵਜੇ ਆਪਣੀ ਸ਼ਾਪ ਓਪਨ ਹੁੰਦੀ ਹੈ, ਨੌ ਵਜੇ ਆਓ, ਸ਼ਾਮ ਨੂੰ ਰਾਤ ਨੂੰ ਦਸ ਵਜੇ ਤੱਕ ਤੁਹਾਨੂੰ ਕੱਲੇ ਇਹ ਡਿਜ਼ਾਈਨ ਹੀ ਦਿਖਾਈ ਚੱਲਾਂਗੇ, ਖਤਮ ਨਹੀਂ ਹੁੰਦੇ।
ਠੀਕ ਹੈ ਜੀ। ਵੀ ਡਿਜ਼ਾਈਨ ਖਤਮ ਨਹੀਂ ਹੋਣੇ। ਠੀਕ ਹੈ ਜੀ,
ਜਿੰਨੇ ਕਹੋਗੇ ਉਹਨੇ ਤੁਹਾਨੂੰ ਡਿਜ਼ਾਈਨ ਦੇਖਣ ਨੂੰ ਮਿਲ ਜਾਣਗੇ।
ਉਹਨਾਂ ਡਿਜ਼ਾਈਨ। ਤੇ ਬਾਈ ਜੀ ਆਪਾਂ ਇੱਕ ਬਾਹਰ ਦੱਸ ਰਹੇ ਸੀ, ਬਾਈ ਹੋਰੀ ਦੱਸ ਰਹੇ ਸੀ, ਕਹਿੰਦੇ ਵੀ ਇੱਕ ਆਪਣੇ ਕੋਲ ਇਹੋ ਜਿਹੀ ਆਈਟਮ ਹੈ ਲੈਸ ਤੇ ਜਿਹੜੀ ਹਜੇ ਤੱਕ Mansa 'ਚ ਨਹੀਂ ਆਈ ਤੇ ਸ਼ਾਇਦ ਬਠਿੰਡੇ ਵੀ ਨਹੀਂ ਆਈ, ਤੇ ਉਹ ਤੁਹਾਡੇ ਕੋਲੇ ਹੈ ਬਾਈ ਜੀ।
ਹਾਂਜੀ,
ਸਾਨੂੰ ਉਹ ਚੀਜ਼ ਦਿਖਾਓ ਸਪੈਸ਼ਲ ਜਿਹੜੀ ਆਈਟਮ ਆਪਣੇ ਕੋਲੇ।
ਆ ਲਓ, ਆ ਦੇਖੋ ਵੀਰੇ, ਆਹ ਆਈਟਮ ਹੈਗੀ ਆਪਣਾ, ਕਿਤੇ ਨਹੀਂ ਆ ਰਹੀ, ਠੀਕ ਹੈ, ਸਪੈਸ਼ਲੀ ਇਹਦੇ ਵਿੱਚ ਕੋਈ ਤੁਹਾਨੂੰ ਆਏ ਨਹੀਂ ਕਿ ਇੱਕ ਅੱਧਾ ਡਿਜ਼ਾਈਨ ਮਿਲੂਗਾ, ਜਿੰਨੇ ਤੁਸੀਂ ਕਹੋਗੇ ਉਹਨੇ ਡਿਜ਼ਾਈਨ ਵੀ ਮਿਲਣਗੇ।
ਠੀਕ ਹੈ ਜੀ, ਠੀਕ ਹੈ ਜੀ। ਉਹਨੇ ਡਿਜ਼ਾਈਨ ਹੈ ਜੀ। ਠੀਕ ਹੈ ਜੀ,
ਪੀਸ ਦੀ ਗੱਲ ਨਹੀਂ ਕਰ ਰਹੇ ਆਪਾਂ, ਡਿਜ਼ਾਈਨਾਂ ਦੀ ਗੱਲ ਕਰ ਰਹੇ ਹਾਂਗੇ।
ਠੀਕ ਹੈ ਜੀ। ਪੀਸ ਤਾਂ ਫਿਰ ਆਪਣੇ ਕੋਲ ਜ਼ਿਆਦਾ ਹੀ ਹੋਣਗੇ, ਡਿਜ਼ਾਈਨ ਜ਼ਿਆਦਾ ਆਪਣੇ ਕੋਲੇ।
ਹਾਂ ਹਾਂ, ਕਿਸੇ ਭੈਣ ਨੇ ਮੋਤੀ ਵਾਲੀ ਲੈਸ ਲੈਣੀ ਹੁੰਦੀ ਹੈਗੀ, ਮਲਟੀ ਰੰਗ ਦੀ, ਕਿਤੋਂ ਨਹੀਂ ਮਿਲਦੀ।
ਓਕੇ ਲੈਸਾਂ ਠੀਕ।
ਹਲੋ, ਦੁਪੱਟੇ ਤੇ ਲਾਵੇ, ਚਾਕਾਂ ਦੇ ਘੇਰੇ ਤੇ, ਜਿੱਦਾਂ ਮਰਜ਼ੀ ਯੂਜ਼ ਕਰ ਲਓ।
ਠੀਕ ਹੈ ਜੀ, ਠੀਕ ਹੈ। ਸਾਰੇ ਕਲਰ ਹੋਣਗੇ ਮਤਲਬ ਕਿ ਚਲੋ ਇਹਦੇ ਵਿੱਚ ਜੀ।
ਹਾਂਜੀ, ਆ ਸਾਰੀ ਆਪਣੇ ਕੋਲੇ ਐਕਸਟਰਾ ਵੈਰਾਈਟੀ ਆਈਆਂ ਹੋਈਆਂ ਨੇ।
ਠੀਕ ਹੈ ਜੀ, ਠੀਕ ਹੈ ਜੀ,
ਤੁਸੀਂ ਐ ਮੰਨ ਕੇ ਚੱਲੋ ਇਹ ਤਾਂ ਹਲੇ ਕੁਝ ਵੀ ਨਹੀਂ। ਕ੍ਰਿਸਟਲ ਦੇ ਵਿੱਚ ਮਾਰਕੀਟ ਦੇ ਵਿੱਚ ਕੱਲੀ ਗੋਲਡਨ ਲੈਸ ਉਹ ਆਉਂਦੀ ਹੈਗੀ,
ਠੀਕ ਹੈ ਜੀ। ਕ੍ਰਿਸਟਲ ਦੇ ਨਾਲ ਨਹੀਂ ਆਉਂਦੀ ਮਤਲਬ ਮੋਤੀ ਜੀ।
ਹਾਂ ਮੋਤੀ ਆਉਂਦੇ ਵੀਰੇ, ਆ ਕ੍ਰਿਸਟਲ ਨੇ ਸਪੈਸ਼ਲ।
ਕ੍ਰਿਸਟਲਾਂ 'ਚ ਹੈ
ਠੀਕ ਹੈ ਜੀ।
ਇਹਨਾਂ ਜੀ, ਤੁਸੀਂ ਆਪ ਦੇਖੋ, ਲੋ ਕਰੋ ਚੈੱਕ, ਇਹ ਵੈਰਾਈਟੀ ਮਿਲ ਜੇ।
ਠੀਕ ਹੈ ਜੀ। ਮੈਂ
ਜਿੰਨੇ ਵੀ ਆਪਣੇ ਭੈਣਾਂ ਨੇ ਉਹਨਾਂ ਨੂੰ ਇਹ ਇਕੱਲੀ ਇੰਸਟਾ ਤੇ ਦੇਖਣ ਨੂੰ ਮਿਲਦੀ ਹੈ ਜੀ।
ਇੰਸਟਾ ਦੇ ਉੱਤੇ।
ਹਾਂ,
ਪਰ ਜੀ ਆਪਾਂ ਹੁਣ ਆ ਗਏ, ਹੁਣ ਆਪਾਂ ਨੂੰ ਦੁਕਾਨ ਤੇ ਵੀ ਦੇਖਣ ਨੂੰ ਮਿਲੂ।
ਆਪਣੇ ਕੋਲੇ ਅਵੇਲੇਬਲ ਮਿਲੂਗੀ, ਜਿੰਨੀ ਮਰਜ਼ੀ ਤੁਸੀਂ ਲੈ ਜਾਓ।
ਠੀਕ ਹੈ ਜੀ। ਹੁਣ ਆਪਾਂ ਨੂੰ ਭੈਣੋ ਵੀ ਜਿਹੜੀਆਂ ਭੈਣਾਂ ਮੇਰੀਆਂ ਵੀਡੀਓ ਦੇਖ ਰਹੀਆਂ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇਹ ਇੱਥੋਂ ਮਿਲ ਜੂ Mansa ਦੇ ਉੱਤੇ ਬਾਂਸਲ ਲੈਸ ਹਾਊਸ ਦੇ ਉੱਤੋਂ। ਠੀਕ ਹੈ ਬਾਈ ਜੀ। ਆਪਣੇ ਕੋਲੇ ਬਟਨ ਦੇ ਡਿਜ਼ਾਈਨ ਵਗੈਰਾ ਹੀ ਬਾਈ ਜੀ,
ਬਟਨ ਦੇ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਵੀਰੇ, ਬੋਲੋ ਕਿੱਦਾਂ ਦੇ ਲੈਣੇ ਹੈਗੇ।
ਮਤਲਬ ਕਿ ਕੋਈ ਵੁਡਨ ਵਗੈਰਾ 'ਚ ਨਹੀਂ ਸਾਨੂੰ ਸਾਰੇ Mansa 'ਚ ਮਿਲਿਆ ਸੀ, ਚੈੱਕ ਕੀਤਾ ਸੀ, ਕਹਿੰਦੇ ਵੀ ਵੁਡਨ ਦੇ ਵਿੱਚ ਲਾਉਣਾ ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲ ਰਿਹਾ ਤੇ ਆਪਣੇ ਕੋਲੇ ਹੈ।
ਲਓ ਵੀਰੇ, ਆ ਲਓ ਵੁਡਨ ਦੇ ਵੀਰੇ, ਪ੍ਰੋਪਰ ਵੁਡਨ ਹੈਗਾ, ਕੋਈ ਐ ਨਹੀਂ ਹੈਗਾ ਕਿ ਗੱਤਾ ਹੋਵੇ, ਠੀਕ ਹੈ।
ਠੀਕ ਹੈ ਜੀ।
ਜਿਵੇਂ ਮਰਜ਼ੀ ਸੂਟ ਨੂੰ ਧੋਈ ਚੱਲੋ, ਐ ਨਹੀਂ ਹੈਗਾ ਤੁਹਾਡਾ ਜਿਵੇਂ ਗੱਤਾ ਹੁੰਦਾ ਉਹਦਾ ਪਿਘਲ ਕੇ ਆਪਣਾ ਹੋਰ ਹੀ ਹੋ ਜਾਂਦਾ ਜੀ।
ਠੀਕ ਹੈ ਜੀ। ਪਿਘਲ ਖਰਾਬ ਹੋ ਤਾਂ ਜੀ ਆਪਾਂ ਇੱਥੇ ਰਗੜਾਂਗੇ, ਉਹਦੇ ਉੱਤੇ ਹੀ ਪਤਾ ਲੱਗ ਜਾਣਾ ਆਪਾਂ ਨੂੰ।
ਲਓ ਦੇਖੋ ਤੁਸੀਂ, ਜਿਵੇਂ ਮਰਜ਼ੀ ਰਗੜੀ ਚੱਲੋ,
ਬਿਲਕੁਲ ਸਹੀ ਗੱਲ ਹੈ ਜੀ।
ਐ ਨਹੀਂ ਹੈਗਾ ਕਿ ਬਟਨ ਨੂੰ ਖਰਾਬ ਹੋਇਆ ਹੋਊਗਾ।
ਬਟਨ ਨੂੰ ਖਰਾਬ ਹੋ ਜੂ। ਹਾਂਜੀ ਹਾਂ, ਬਟਨ ਖਰਾਬ ਨਹੀਂ, ਕੋਈ ਵੁਡਨ ਹੀ ਵੁਡਨ ਤਾਂ ਖਰਾਬ ਹੋਣੀ ਨਹੀਂ ਨਾ ਹੀ ਫਿਰ।
ਹਾਂ ਬਿਲਕੁਲ।
ਤੇ
ਕੋਈ ਮਲਟੀ ਕਲਰ ਦੇ ਬਟਨ ਲੈਣੇ ਹੈਗੇ ਉਹ ਵੀ ਮਿਲ ਜਾਣਗੇ, ਸਿੰਪਲ ਬਟਨ ਲੈਣੇ ਉਹ ਵੀ ਮਿਲ ਜਾਣਗੇ, ਜਿੱਦਾਂ ਦੇ ਕਹੋਗੇ ਉਦਾਂ ਦੇ ਮਿਲ ਜਾਣਗੇ ਵੀਰੇ।
ਫਿਰ ਬਾਈ ਜੀ ਆਪਣੇ ਕੋਲ ਤਾਂ ਫਿਰ ਇੰਨੇ ਕੀ ਬਟਨ ਹੋਣੇ ਆ, ਆਪਣੇ ਕੋਲ ਹੋਰ ਬਟਨ ਹੈਗੇ?
ਉਹ ਭਰਾ ਮੇਰਾ ਕਿਉਂ ਟੈਨਸ਼ਨ ਲੈਣਾ ਤੂੰ ਇੱਧਰ ਨੂੰ ਤਾਂ
ਟੈਨਸ਼ਨ ਦੀ ਤਾਂ ਬਾਈ ਫਿਰ ਗੱਲ ਹੋਈ ਜਾਂਦੀ ਹੈ ਨਾ ਜਦੋਂ ਫਿਰ ਆਪਾਂ ਨੂੰ ਚੀਜ਼ਾਂ ਹੀ ਆ ਦੇਖਣ ਨੂੰ ਮਿਲ ਰਹੀ ਹੈ।
ਆਹ ਦੇਖੋ, ਦੇਖੋ
ਸਹੀ ਗੱਲ ਹੈ ਬਾਈ ਜੀ, ਬਹੁਤ ਜ਼ਿਆਦਾ ਬਟਨ ਰੱਖੇ ਬੈਠੇ ਹੋ ਤੁਸੀਂ ਤਾਂ।
ਤੁਸੀਂ, ਮੈਂ ਤੁਹਾਨੂੰ ਕੀ ਗੱਲ ਕਹੀ ਹੈ ਕਿ ਸਵੇਰੇ ਆਓ, ਸ਼ਾਮ ਤੱਕ ਵੀ ਮੈਂ ਇਹ ਦਿਖਾਈ ਜਾਊਂਗਾ, ਤੁਸੀਂ ਆਪਦਾ ਫਾਈਨਲ ਕਰਿਓ ਕਿ ਤੁਹਾਡਾ ਮਨ।
ਠੀਕ ਹੈ ਜੀ। ਫੇਰ ਵੀ ਖਤਮ ਨਹੀਂ ਹੋਣੇ ਵੀ ਲੈਣਾ ਕਿਹੜਾ, ਮਨ ਕਿਹਦੇ ਖੜਦਾ, ਮਤਲਬ ਕਿ ਮਤਲਬ ਕਿ ਇੱਕ ਤੇ ਮਨ ਨਹੀਂ ਸਾਡਾ ਖੜਨਾ ਕਿ ਚੀਜ਼ਾਂ ਹੀ ਸਾਡੇ ਕੋਲ ਇੰਨੀਆਂ ਜ਼ਿਆਦਾ ਨੇ।
ਹਾਂ ਹਾਂ ਬਿਲਕੁਲ, ਜਿਵੇਂ ਤੁਸੀਂ ਕਹੋਗੇ, ਜਿੱਦਾਂ ਦੇ ਕਹੋਗੇ।
ਠੀਕ ਹੈ ਬਾਈ ਜੀ।
ਹੁਣ ਟਰਾਂਸਪੇਰੈਂਸੀ ਦੇ ਵਿੱਚ ਬਟਨ ਭਾਲਦੇ ਕਈ, ਆ ਲਓ
ਹਾਂਜੀ।
ਟਰਾਂਸਪੇਰੈਂਸੀ ਵੀ ਹੈਗੀ, ਕਲਰਡ ਵੀ ਹੈਗੀ।
ਠੀਕ ਹੈ ਜੀ।
ਕੱਲੇ ਐ ਨਹੀਂ ਹੈਗਾ ਕਿ ਚਿੱਟੀ ਜਿਹੀ ਟਰਾਂਸਪੇਰੈਂਸੀ ਹੋਊਗੀ ਪਾਣੀ ਵਾਲੇ।
ਠੀਕ ਹੈ ਜੀ।
ਦੁਪੱਟੇ ਤੇ ਲੈਸ ਲਗਾਣੀ ਹੈ ਕਿਸੇ ਨੇ, ਠੀਕ ਹੈ, ਦੁਪੱਟੇ ਦੀਆਂ ਲੈਸਾਂ ਆਪਣੇ ਕੋਲੇ ਪੂਰੀ ਟੌਪ ਕਲਾਸ, ਹਜੇ ਆਪਣੇ ਇੱਧਰ ਆਇਆ ਹੀ ਨਹੀਂ ਹੈਗਾ ਡਿਜ਼ਾਈਨਿੰਗ, ਕੱਲਾ ਆਪਣੇ ਕੋਲੇ ਆਏ ਨਹੀਂ ਅਗਲੇ।
ਹਾਂਜੀ।
ਲੋ ਆਹ ਦੇਖੋ, ਮੋਤੀ ਵੀ ਆ ਗਏ ਤੇ ਫਰਿੱਲ ਵੀ ਆ ਗਈ। ਨਹੀਂ ਕੱਲੀ ਫਰਿੱਲ ਮਿਲਦੀ ਹੈ ਬਾਜ਼ਾਰ 'ਚ, ਤੁਹਾਨੂੰ ਨਾਲ ਮੈਂ ਉੱਪਰ ਵਰਕ ਵੀ ਦੇ ਰਿਹਾ ਮੋਤੀਆਂ ਦਾ, ਪਰਲ ਦਾ।
ਵਰਕਰ। ਠੀਕ ਹੈ ਜੀ।
ਕੱਲੀ ਮੋਤੀਆਂ ਵਾਲੀ ਲੈਸਾਂ ਲਾਣੀਆਂ ਵੀਰੇ, ਸ਼ੀਸ਼ੇ ਵਾਲੀਆਂ ਲਾਣੀਆਂ ਨੇ, ਆਹ ਦੇਖੋ, ਦੇਖੋ ਜੀ। ਹੁਣ ਪਰਲ ਦੇ ਵਿੱਚ ਕੱਲਾ ਤੁਸੀਂ ਗੋਲਡਨ ਦੇਖਿਆ ਜੀ, ਆਹ ਲੋ ਕਲਰ ਦੇ ਵਿੱਚ ਵੀ ਤੁਸੀਂ ਕਲਰ ਦੱਸੋ ਕਿਹੜਾ ਲੈਣਾ ਹੈਗਾ ਜੀ, ਮਹਿਰੂਨ, ਬੇਬੀ ਪਿੰਕ, ਵਾਈਨ, ਜਿੱਦਾਂ ਦਾ ਕਹੋਗੇ ਉਦਾਂ ਦਾ ਕਲਰ ਮਿਲ ਜੂਗਾ ਜੀ।
ਗੋਲਡਨ ਦੇਖਿਆ ਜੀ। ਹਾਂ ਬਾਈ ਜੀ। ਮੈਂ ਕਿਹਾ ਆਲ ਕਲਰ ਆਪਣੇ ਕੋਲ।
ਹਾਂਜੀ, ਆਹ ਪਿਆ ਹੈਗੇ ਤੁਹਾਡੇ ਸਾਹਮਣੇ ਹੈਗੇ, ਜਿੱਦਾਂ ਦੇ ਕਲਰ ਕਹੋਗੇ ਉਦਾਂ ਦੇ ਕਲਰ ਦੇ ਦਾਂਗੇ।
ਠੀਕ ਹੈ ਜੀ।
ਕੱਲਾ ਇੱਕ ਤੁਸੀਂ ਚਾਰ ਸੌ, ਤਿੰਨ ਸੌ, ਢਾਈ ਸੌ ਵਾਲਾ ਪਲੇਨ ਸੂਟ ਲਿਆਓ, ਠੀਕ ਹੈ, ਜਿਹੋ ਜਿਹਾ ਤੁਸੀਂ ਕੋਈ ਮੈਰਿਜ ਤੇ, ਕੋਈ ਆਪਣਾ ਪਾਰਟੀ ਤੇ ਜਿੱਦਾਂ ਦਾ ਸੂਟ ਕਹੋਗੇ ਉਦਾਂ ਦਾ ਆਪਾਂ ਰੈਡੀ ਕਰਵਾ ਦਾਂਗੇ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ। ਪਾਰਟੀ ਤੇ। ਠੀਕ ਹੈ ਜੀ।
ਤੁਸੀਂ ਐ ਮੰਨ ਕੇ ਚੱਲੋ ਢਾਈ ਤਿੰਨ ਸੌ ਚਾਰ ਸੌ ਵਾਲਾ ਪਲੇਨ ਸੂਟ ਆਊਗਾ ਜੀ ਬਿਲਕੁਲ, ਠੀਕ ਹੈ।
ਪਲੇਨ ਸੂਟ। ਹਾਂਜੀ ਹਾਂਜੀ।
ਆਹ ਲਓ।
ਠੀਕ ਹੈ ਜੀ।
ਹੁਣ ਆਹ ਗਲੇ ਦੇ ਪੈਚ ਨੇ, ਤੁਸੀਂ ਢਾਈ ਤਿੰਨ ਸੌ ਵਾਲੇ ਸੂਟ ਤੇ ਲਗਾ ਦਿਓ ਇੱਕ ਵਾਰ, ਠੀਕ ਹੈ, ਸੂਟ ਦਾ ਮੁੱਲ ਤੁਹਾਡਾ ਪੰਜ ਦਸ ਹਜ਼ਾਰ ਤੋਂ ਉੱਤੇ ਨਾਲ ਦੀ ਨਾਲ ਹੀ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਏਦਾਂ ਦਾ ਵਰਕ ਕਰਾਉਣ ਵਾਸਤੇ ਉਹ ਵੀ ਨਹੀਂ ਪ੍ਰੋਪਰ ਹੁੰਦਾ।
ਪ੍ਰੋਪਰ ਹੁੰਦਾ ਨਹੀਂ ਵਰਕ, ਹਾਂਜੀ ਹਾਂ।
ਠੀਕ ਹੈ, ਇਹਦੇ ਵਿੱਚ ਕੋਈ ਆਏ ਨਹੀਂ ਹੈਗਾ ਕਿ ਆਹੀ ਨੇ, ਆਪਣੇ ਕੋਲੇ ਅਲੱਗ-ਅਲੱਗ ਆਰਟੀਕਲ ਨੇ।
ਅਲੱਗ-ਅਲੱਗ ਆਰਟੀਕਲ ਹੈ ਜੀ, ਦੇਖ ਸਕਦੇ ਹੋ ਬਾਈ।
ਹਾਂਜੀ, ਬੀਡਸ ਦਾ ਵਰਕ, ਮਿਰਰ ਵਰਕ, ਠੀਕ ਹੈ, ਕਲਰ ਵੀ ਗੋਲਡਨ ਦੇ ਵਿੱਚ ਆਪਣੇ ਕੋਲੇ ਚਾਰੇ ਅਵੇਲੇਬਲ ਨੇ।
ਗੋਲਡਨ ਦੇ, ਠੀਕ ਹੈ ਜੀ।
ਠੀਕ ਹੈ ਜੀ, ਕੋਈ ਡੱਲ ਗੋਲਡਨ ਲੈਣਾ ਹੈਗਾ, ਕੋਈ ਕੋਪਰ ਗੋਲਡਨ ਲੈਣਾ ਹੈਗਾ ਤੁਸੀਂ, ਠੀਕ ਹੈ ਨਾ, ਵਾਈਟ ਗੋਲਡਨ, ਪੀਲਾ ਗੋਲਡਨ, ਜਿੱਦਾਂ ਦਾ ਕਹੋਗੇ ਉਦਾਂ ਦਾ ਮਿਲ ਜੂਗੀ ਜੀ।
ਠੀਕ ਹੈ ਜੀ।
ਤੁਸੀਂ ਐ ਮੰਨ ਕੇ ਚਲੋ ਵੀਰੇ, ਪਲੇਨ ਸੂਟ ਲੈ ਕੇ ਆਉਂਦੇ ਹੋ,
ਹਾਂਜੀ।
ਗੋਲ ਗਲਾ ਤੁਸੀਂ ਰੈਡੀ ਕਰਵਾ ਲਿਆ, ਉਹਦੇ ਨੀਚੇ ਤੁਸੀਂ ਆ ਪੱਟੀ ਲਗਾਤੀ, ਠੀਕ ਹੈ, ਤੁਹਾਡੇ ਸੂਟ ਦੇ ਉੱਪਰ ਗ੍ਰੇਸ ਦੇਖੋ, ਕਢਾਈ ਦੇ ਨਾਲ ਵੀ ਏਦਾਂ ਦੀ ਆਊਗੀ, ਔਰ ਸਾਰੀ ਟਰਾਂਸਪੇਰੈਂਟ ਹੈ, ਐ ਨਹੀਂ ਹੈਗਾ ਕਿ ਕੋਈ ਕਲਰ ਹੋਵੇ।
ਗੋਲ ਗਲਾ, ਹਾਂਜੀ, ਕਰਾ ਲਿਆ ਜੀ। ਹਾਂਜੀ। ਇਹ ਮਤਲਬ ਕਿ ਕਲਰ ਔਰ ਤਾਂ ਨਹੀਂ ਫੜਦੀ, ਮਤਲਬ ਕਿ ਕੱਪੜੇ ਨਾਲ ਦਾ ਕਲਰ ਲੈ ਲੈਣਾ ਇਹਨੇ। ਠੀਕ ਹੈ ਜੀ।
ਹਾਂਜੀ, ਜਿੱਦਾਂ ਦਾ ਤੁਸੀਂ ਰੱਖਿਆ ਹੋਊਗਾ ਉਦਾਂ ਦੇ ਰੰਗ ਲੈ ਲੂਗਾ।
ਜਿੱਦਾਂ ਦਾ ਉਦਾਂ ਦਾ ਰੰਗ ਹੀ ਲੈ ਲੈਣਾ ਇਹਨੇ।
ਹੁਣ ਤੁਸੀਂ ਐ ਮੰਨ ਕੇ ਚਲੋ ਆਪਾਂ ਵਾਈਟ ਦੇ ਉੱਤੇ ਰੱਖਿਆ ਹੋਇਆ, ਨੀਚੇ ਸਾਰਾ ਵਾਈਟ ਆ ਗਿਆ।
ਵਾਈਟ ਦੇ ਉੱਤੇ ਰੱਖਿਆ ਹੋਇਆ, ਬਿਲਕੁਲ ਵਾਈਟ ਸ਼ੋ ਹੋ ਰਿਹਾ, ਮਤਲਬ ਕਿ ਉਹ ਪਤਾ ਨਹੀਂ ਲੱਗ ਰਿਹਾ, ਟਰਾਂਸਪੇਰੈਂਟ ਪਤਾ ਨਹੀਂ ਲੱਗ ਰਿਹਾ।
ਹਾਂ, ਇਹ ਟਰਾਂਸਪੇਰੈਂਟ ਇਹਦੇ ਤੇ ਨੈਟ ਹੈਗੀ, ਜਿੱਦਾਂ ਤੁਸੀਂ ਕਲਰ ਰੱਖੋਗੇ ਜਿਹੜੇ ਕਲਰ ਤੇ ਉਦਾਂ ਹੀ ਹੋ ਜੂ।
ਨੈਟ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਆ ਤਾਂ ਹੋ ਗਿਆ ਤੁਹਾਡਾ ਗਲਾ ਹੀ ਨਾ, ਘੇਰਾ ਵੀ ਰਹਿ ਗਿਆ ਜੀ, ਬਾਜੂ ਵੀ ਰਹਿ ਗਈ, ਉਹਨਾਂ ਦੇ ਕੀ ਲਾਊਗੀ?
ਗਲਾਈ ਘੇਰਾ ਰਹਿ ਗਿਆ, ਉਹ ਤਾਂ ਜ਼ਰੂਰੀ ਹੈ ਜੀ, ਉਹ ਉਹਨਾਂ ਤੋਂ ਬਿਨਾਂ ਤਾਂ ਚੱਲਣਾ ਨਹੀਂ ਜੀ। ਨਹੀਂ, ਉਹ ਤਾਂ ਫਿਰ ਮੇਨ ਚੀਜ਼ ਹੈ ਜੀ।
ਹੁਣ ਐਡਾ ਹੈਵੀ ਚੀਜ਼ ਲਗਾ ਕੇ, ਠੀਕ ਹੈ ਜੀ, ਆ ਲਓ, ਹੁਣ ਆਹ ਤੁਹਾਡਾ ਸੂਟ ਆ ਗਿਆ ਜੀ।
ਠੀਕ ਹੈ ਜੀ।
ਹਾਂ ਜੀ, ਜਿਹੜੇ ਰੰਗ ਦਾ ਸੂਟ ਹੋਊਗਾ ਉਹੀ ਰੰਗ ਦੀ ਇਹਦੇ ਵਿੱਚ ਆਪਾਂ ਲੈਸ ਦੇ ਦਾਂਗੇ, ਠੀਕ ਹੈ।
ਲੈਸ ਦੇ ਦੋਗੇ ਉਸੇ ਰੰਗ ਦੀ।
ਵਰਕ ਵੀ ਤੁਹਾਡਾ ਮੈਚ, ਹੁਣ ਮਿਰਰ ਵਰਕ ਹੀ ਇਹਨਾਂ ਤੇ ਆ ਗਿਆ, ਮਿਰਰ ਵਰਕ ਹੀ ਇਹਨਾਂ ਤੇ ਆ ਗਿਆ, ਪਰਲ ਵਰਕ ਹੈ, ਪਰਲ ਵਰਕ ਮਿਲ ਗਿਆ।
ਮਿਰਰ ਵਰਕ ਇਹਨਾਂ ਤੇ ਆ ਗਿਆ ਜੀ। ਠੀਕ ਹੈ ਜੀ।
ਕਲਰ ਚਾਹੀਦੇ ਇਹਦੇ ਵਿੱਚ, ਜਿੱਦਾਂ ਦੇ ਤੁਸੀਂ ਕਲਰ ਕਹੋਗੇ ਉਦਾਂ ਦੇ ਆਪਾਂ ਕਲਰ ਦੇ ਦਾਂਗੇ।
ਹਾਂਜੀ।
ਲੋ ਬੋਲੋ ਕਿੱਦਾਂ ਦੇ ਕਲਰ ਲੈਣੀ? ਦੇਖੋ ਜੀ, ਅਲੱਗ-ਅਲੱਗ ਆਰਟੀਕਲ ਵੀ ਨੇ ਹੈ ਇਹਨਾਂ 'ਚ ਹੀ। ਦੇਖੋ, ਹਾਂਜੀ, ਕੋਈ ਐ ਨਹੀਂ ਹੈਗਾ ਕਿ ਇੱਕ ਅੱਧਾ ਕਲਰ ਹੀ ਹੋਊਗਾ, ਜਿੰਨੇ ਤੁਸੀਂ ਕਲਰ ਕਹੋਗੇ ਉਨੇ ਹੀ ਦੇ ਦਾਂਗੇ।
ਅਲੱਗ-ਅਲੱਗ ਡਿਜ਼ਾਈਨ ਆ ਗਏ ਇਹਨਾਂ ਦੇ ਵਿੱਚ। ਠੀਕ ਹੈ ਜੀ।
ਤੁਸੀਂ ਕਲਰ ਦੱਸੋ ਕਿਹੜਾ ਲੈਣਾ। ਜਿਹੜੇ ਰੰਗ ਦਾ ਤੁਹਾਡਾ ਸੂਟ ਹੋਊਗਾ ਉਹਦੇ ਨਾਲ ਦਾ ਆਪਾਂ ਨੇ ਆਹ ਲਗਾ ਲਈ ਘੇਰੇ ਤੇ, ਬਾਜੂ ਤੇ, ਗਲੇ ਤੇ ਆਪਾਂ ਲਗਾ ਲਿਆ ਜੀ ਆਹ ਪੈਚ ਆਪਣਾ, ਠੀਕ ਹੈ।
ਠੀਕ ਹੈ ਜੀ। ਆਲ ਓਵਰ ਪੈਚ ਹੈ ਜੀ।
ਉਦੋਂ ਬਾਅਦ ਤੁਹਾਡੇ ਸੂਟ ਦਾ ਮੁੱਲ ਤਾਂ ਆਟੋਮੈਟਿਕਲੀ ਦਸ ਹਜ਼ਾਰ ਦੇ ਉੱਤੇ ਹੋ ਗਿਆ ਜੀ।
ਆਟੋਮੈਟਿਕ ਉਹ ਤਾਂ ਹੋ ਗਈ ਹੋਗਾ ਜੀ ਜ਼ਿਆਦਾ ਇਹਨਾਂ ਚੀਜ਼ਾਂ ਨਾਲ ਤਾਂ।
ਹਾਂ,
ਤੇ ਬਾਈ ਜੀ ਆਪਣੇ ਕੋਲੇ ਟੇਲਰ ਦਾ ਸਮਾਨ ਵੀ ਕਹਿ ਰਹੇ ਵੀ ਹੈ ਆਪਣੇ ਕੋਲ, ਜੇ ਕੁਝ ਲੈਣਾ ਹੋਵੇ ਆਪਾਂ ਕੀ ਕੀ ਕੁਛ ਹੈ ਜੀ?
ਬੋਲੋ ਵੀਰੇ ਕੀ ਲੈਣਾ ਹੈਗਾ?
ਕੀ ਹੈ ਜੀ?
ਰੀਲਾਂ ਲੈਣੀ ਹੈਗੀ, ਆਪਣੇ ਕੋਲੇ ਵਰਧਮਾਨ ਕੰਪਨੀ ਦੀ ਸਪੈਸ਼ਲ ਰੀਲ ਹੈਗੀ, ਕੋਈ ਐ ਨਹੀਂ ਹੈਗਾ ਦੂਸਰੀ ਕੰਪਨੀ ਦੀ ਵੇਚਾਂਗੇ।
ਰੀਲਾਂ ਜੀ। ਹਾਂਜੀ। ਤੇ ਬਾਈ ਜੀ ਕਹਿੰਦੇ ਟੁੱਟ ਜਾਂਦਾ ਧਾਗਾ, ਟੁੱਟ ਜਾਂਦਾ ਹੈ, ਇਹ ਤਾਂ ਕਹਿੰਦੇ।
ਵੀਰੇ ਵਰਧਮਾਨ ਕੰਪਨੀ ਦਾ ਤੁਸੀਂ ਐ ਮੰਨ ਕੇ ਚੱਲੋ ਮਸ਼ੀਨ ਦੇ ਉੱਤੇ ਜਿਵੇਂ ਮਰਜ਼ੀ ਵਰਤੀ ਚੱਲੋ, ਐ ਨਹੀਂ ਹੈਗਾ ਕਿ ਤੁਹਾਡਾ ਧਾਗਾ ਟੁੱਟੂਗਾ।
ਠੀਕ ਹੈ ਜੀ। ਠੀਕ ਹੈ ਜੀ।
ਖਿੱਚ ਕੇ ਦੇਖ ਲਓ, ਤੁਹਾਨੂੰ ਆਈਡੀਆ ਮਿਲ ਜੂਗਾ।
ਠੀਕ ਹੈ ਜੀ। ਦੂਸਰੀ ਤਾਂ ਬਹੁਤ ਜਲਦੀ ਟੁੱਟ ਜਾਂਦੀ ਹੈ, ਤਾਂ ਫਿਰ ਵੀ ਬਹੁਤ ਵਧੀਆ ਜੀ।
ਗਾ ਇਹਨਾਂ ਦੇ ਵਿੱਚ ਵੀ ਵੀਰੇ ਤੁਸੀਂ ਐ ਮੰਨ ਕੇ ਚੱਲੋ, ਇੱਕ ਸੂਟ ਨੂੰ ਤਿਆਰ ਕਰਨ ਵਾਸਤੇ ਜੇ ਤੁਸੀਂ ਮਾਰਕੀਟ ਚੋਂ ਰੀਲਾਂ ਲੈਣੇ ਹੋਗੇ ਵਰਧਮਾਨ ਤੋਂ ਬਗੈਰ ਕਿਸੇ ਦੀ ਵੀ, ਉਹ ਦੋ ਲੱਗਣਗੀਆਂ, ਇਹ ਤੁਹਾਡੀ ਸਿਰਫ ਇੱਕ ਨਾਲ ਹੀ ਹੋ ਜੂਗੀ ਰੈਡੀ।
ਠੀਕ ਹੈ ਜੀ। ਵਰਧਮਾਨ ਤੋਂ ਬਗੈਰ, ਹਾਂਜੀ, ਦੋ ਲੱਗਣਗੇ ਜੀ, ਇੱਕ ਨਾਲ ਹੀ ਸਰ ਜੂਗਾ ਜੀ। ਠੀਕ ਹੈ ਜੀ।
ਹਾਂਜੀ, ਰੰਗ ਇਹਦੇ ਚ ਜਿਹੋ ਜਿਹੇ ਕਹੋਗੇ ਉਹ।
ਠੀਕ ਹੈ ਜੀ।
ਮਾਰਕੀਟ ਦੇ ਵਿੱਚ ਜਿੰਨੀਆਂ ਰੀਲਾਂ ਨੇ ਉਹਨਾਂ ਚ ਸੌ ਮੀਟਰ, ਇੱਕ ਸੌ ਵੀਹ ਮੀਟਰ, ਇੱਕ ਸੌ ਚਾਲੀ ਮੀਟਰ ਇੰਨਾ ਧਾਗਾ ਹੋਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ 'ਚ ਇੱਕ ਸੌ ਅੱਸੀ ਮੀਟਰ ਹੈ।
ਇੱਕ ਸੌ ਅੱਸੀ ਮੀਟਰ ਹੈ ਜੀ।
ਆ ਇੱਧਰ ਆਪਣਾ ਲਿਖਿਆ ਵੀ ਹੋਇਆ ਇਹਨਾਂ ਸਾਰਿਆਂ ਤੇ, ਤੁਸੀਂ ਪੜ੍ਹ ਵੀ ਸਕਦੇ ਹੋ।
ਠੀਕ ਹੈ ਜੀ। ਤੇ ਆਪਣੇ ਕੋਲ ਹੋਰ ਸਮਾਨ ਜੀ ਟੇਲਰ ਵਾਸਤੇ
ਬੋਲੋ ਵੀਰੇ, ਕਿੱਦਾਂ ਲੈਣੇ ਹੈਗੇ? ਲਾਸਟਿਕ
ਪਲਾਸਟਿਕ ਹੋ ਗਈ ਜਿਵੇਂ ਜੀ।
ਸਪੈਸ਼ਲ ਵੀਰੇ ਆਪਣਾ ਖੁਦ ਦਾ ਤਿਆਰ ਕਰਵਾਇਆ ਹੋਇਆ ਹੈਗਾ, ਸੂਰਤ ਤੋਂ ਤਿਆਰ ਕਰਵਾਇਆ ਹੋਇਆ ਹੈਗਾ।
ਠੀਕ ਹੈ ਜੀ।
ਪੱਚੀ ਮੀਟਰ ਕਹਿੰਦੇ ਜੀ ਆਪਾਂ, ਤੁਸੀਂ ਮਿੰਤੀ ਕਰ ਲਓ, ਛੱਬੀ ਨਿਕਲੂ,
ਪੱਚੀ ਮੀਟਰ, ਛੱਬੀ ਨਿਕਲੂ, ਘੱਟ ਘੱਟ ਨਹੀਂ ਹੋਣਾ, ਚੌਵੀ ਨਹੀਂ ਹੋ ਸਕਦਾ, ਮਤਲਬ ਕਿ ਜ਼ਿਆਦਾ ਹੈ।
ਘੱਟ ਨਹੀਂ। ਮਾਰਕੀਟ ਦੇ ਵਿੱਚ ਤੁਸੀਂ ਜਿਹੜਾ ਮਰਜ਼ੀ ਰੋਲ ਲੈ ਲਓ ਵੀਰੇ, ਬਾਈ, ਤੇਈ, ਚੌਵੀ, ਪੱਚੀ ਕਿਸੇ ਚੋਂ ਪੂਰਾ ਨਹੀਂ ਨਿਕਲਦਾ, ਆਪਣਾ ਛੱਬੀ ਨਿਕਲੂਗਾ।
ਠੀਕ ਹੈ ਜੀ। ਚੌਵੀ, ਪੱਚੀ ਨਿਕਲਦਾ ਜੀ। ਬਾਈ ਜੀ ਹੋਰੀ ਕਹਿ ਰਹੇ ਛੱਬੀ ਨਿਕਲੂਗਾ, ਠੀਕ ਹੈ, ਪੱਚੀ ਕਹਿਣਗੇ ਪਰ ਇਹਨਾਂ ਚੋਂ ਬਾਈ ਜਾਂ ਤੇਈ ਨਹੀਂ ਨਿਕਲ ਸਕਦਾ। ਠੀਕ ਹੈ ਬਾਈ ਜੀ।
ਜਿਹੜਾ ਉਹ ਵੀਰੇ ਬਾਈ ਤੇ ਤੇਈ ਤੁਹਾਨੂੰ ਕਹਿ ਦੇਣਗੇ ਨਾ ਪੱਚੀ ਕਹਿ ਕੇ, ਉਹ ਤੁਹਾਨੂੰ ਦੇਣਗੇ ਦੋ ਸੌ ਤੀਹ, ਦੋ ਸੌ ਚਾਲੀ, ਢਾਈ ਸੌ, ਠੀਕ ਹੈ।
ਠੀਕ ਹੈ ਜੀ। ਹਾਂਜੀ, ਦੋ ਸੌ ਤੀਹ ਦਾ, ਹਾਂ, ਦੋ ਸੌ ਚਾਲੀ ਦਾ ਜੀ। ਠੀਕ ਹੈ ਜੀ।
ਆਪਾਂ ਦੇ ਰਹੇ ਹਾਂ ਦੋ ਸੌ ਰੁਪਏ ਚ ਸਵਾ ਇੰਚੀ,
ਦੋ ਸੌ ਰੁਪਏ। ਠੀਕ ਹੈ, ਸਵਾ ਇੰਚੀ ਦਸ ਰੁਪਏ ਤੋਂ ਘੱਟ ਪੈ ਗਿਆ, ਫਿਰ ਤਾਂ ਬਹੁਤ ਫਰਕ ਹੈ ਜੀ।
ਦਸ ਰੁਪਏ ਤੋਂ ਵੀ ਘੱਟ ਪੈ ਗਿਆ ਜੀ ਤੁਹਾਨੂੰ ਬਿਲਕੁਲ।
ਤੇ ਆਪਣਾ ਇੱਕ ਸੌ ਅੱਸੀ ਦਾ ਇੱਕ ਇੰਚੀ
ਇੱਕ ਇੰਚੀ ਲਊਗਾ ਇੱਕ ਸੌ ਅੱਸੀ ਦਾ। ਤੇ ਤੁਸੀਂ ਐ ਮੰਨ ਕੇ ਚੱਲੋ ਆਹ ਆਪਣੀ ਆ ਗਈਆਂ ਓਵਰਲਾਕ ਵਾਲੀਆਂ ਰੀਲਾਂ ਹੀ
ਓਵਰਲੌਕ ਲਿਆ ਗਈ
ਚਾਰ।
ਚਾਰ ਸੌ ਗ੍ਰਾਮ ਜੀ।
ਹਾਂਜੀ, ਮਾਰਕੀਟ ਦੇ ਵਿੱਚ ਤਾਂ ਵੀਰੇ ਤੁਸੀਂ ਐ ਮੰਨ ਕੇ ਚੱਲੋ ਇਹ ਤੁਹਾਨੂੰ ਮਿਲੂ ਚਾਲੀ, ਅਠੱਤੀ, ਸੈਂਤੀ, ਆਪਣੇ ਕੋਲੇ ਪੈਂਤੀ ਰੁਪਏ ਦਾ ਰੇਟ ਹੈ ਜੀ।
ਇਹਨਾਂ ਦਾ ਰੇਟ ਬਾਈ ਜੀ? ਚਾਲੀ ਜੀ, ਅਠੱਤੀ, ਠੀਕ ਹੈ ਜੀ। ਪੈਂਤੀ ਰੁਪਏ ਦਾ ਰੇਟ ਹੈ।
ਤਿੰਨ ਰੀਲਾਂ ਲਓ ਤੁਸੀਂ, ਸੌ ਰੁਪਏ ਚ ਦੇ ਦਾਂਗੇ।
ਸੌ ਰੁਪਏ ਦੀ, ਸੌ ਰੁਪਏ ਦੀ।
ਹਾਂਜੀ, ਉਹਦੇ ਵਿੱਚ ਵੀ ਤੁਹਾਡਾ ਬੈਨੀਫਿਟ ਹੈ,
ਠੀਕ ਹੈ ਬਾਈ ਜੀ। ਮਤਲਬ ਕਿ ਬਾਈ ਜੀ ਮੈਂ ਕਹਿਣਾ ਚਾਹੁੰਦਾ ਵੀ ਕੋਈ ਵੀ ਤੁਹਾਡੀ ਦੁਕਾਨ ਤੇ ਆਉਂਦਾ, ਮਤਲਬ ਕਿ ਉਹ ਬੰਦਾ ਇੱਥੋਂ ਨਿਰਾਸ਼ ਨਹੀਂ ਹੋ ਕੇ ਜਾ ਸਕਦਾ।
ਕਦੇ ਵੀ ਨਹੀਂ।
ਤੁਹਾਡੇ ਕੋਲੇ ਡਿਜ਼ਾਈਨ ਹੀ ਇੰਨੇ ਜ਼ਿਆਦਾ ਕਿ ਬੰਦਾ ਆਪਦਾ ਦਿਮਾਗ ਨਹੀਂ ਸੈੱਟ ਹੋਣਾ ਉਹਦਾ ਵੀ ਮੈਂ ਕਿਹੜੀ ਚੀਜ਼ ਲਵਾਂ ਤੇ ਕਿਹੜੀ ਛੱਡਾਂ।
ਮੈਂ ਤੁਹਾਨੂੰ ਵੀਰੇ ਪਹਿਲਾਂ ਕੀ ਗੱਲ ਕਹੀ, ਤੁਸੀਂ ਸਵੇਰ ਨੌ ਵਜੇ ਆ ਜਾਓ ਸ਼ਾਪ ਓਪਨ ਹੋਣ ਟਾਈਮ, ਠੀਕ ਹੈ।
ਠੀਕ ਹੈ ਜੀ। ਨੌ ਵਜੇ ਆ ਜਾਓ। ਠੀਕ ਹੈ ਜੀ।
ਰਾਤ ਨੂੰ ਦਸ, ਸਾਢੇ ਦਸ ਵਜੇ ਵੀ ਤੁਹਾਨੂੰ ਮੈਂ ਡਿਜ਼ਾਈਨ ਕੱਢੀ ਜਾਊਂਗਾ।
ਦਸ ਵਜੇ ਡਿਜ਼ਾਈਨ ਕੱਢਿਓ, ਖਤਮ ਨਹੀਂ ਹੋਣੇ।
ਹਾਂ,
ਮਤਲਬ ਕਿ ਆਪਣੇ ਇੱਥੇ ਆ ਦੁਕਾਨ ਤੇ ਆ ਕੇ ਆਪਾਂ ਨੂੰ ਸਾਰਾ ਕੁਝ ਸਮਾਨ ਅਨਵੇਲੇਬਲ ਹੈ, ਵੀ ਕੋਈ ਚੀਜ਼ ਤੋਂ ਬਿਨਾਂ ਵੀ ਆਪਣੇ ਕੋਲੇ ਹੈ ਨਹੀਂ, ਵੀ ਇਹੋ ਜਿਹੀ ਚੀਜ਼ ਹੈ ਨਹੀਂ ਵੀ ਜਿਹੜੀ ਕੋਈ ਗਾਹਕ ਕਹੇ ਤੇ ਪੁੱਛੇ ਤੇ ਆਪਣੇ ਕੋਲੇ ਉਹ ਨਾ ਹੋਵੇ।
ਨਾ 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 ਨਾ, ਤੁਸੀਂ ਐ ਮੰਨ ਕੇ ਚੱਲੋ ਵੀਰੇ, ਜਿਹੜਾ ਸੂਟ ਆਪਣੇ ਮਾਰਕੀਟ ਦੇ ਵਿੱਚ ਜਿਹਨੂੰ ਕੋਈ ਲੈਸ ਨਹੀਂ ਮਿਲਦੀ, ਉਹ ਆਪਾਂ ਦੇ ਦਾਂਗੇ
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ ਜੀ। ਤੇ ਬੀਬੀਆਂ ਨੂੰ ਪਲੀਜ਼ ਬੇਨਤੀ ਹੈ ਵੀ ਜਿਹੜੀ ਸਾਡੀ ਵੀਡੀਓ ਦੇਖ ਰਹੇ ਆ ਤਾਂ ਤੁਸੀਂ ਲੈਸਾਂ ਦੇਖ ਸਕਦੇ ਹੋ, ਇਧਰਲੇ ਪਾਸੇ ਲੈਸਾਂ ਨੇ, ਅੱਗੇ ਆ ਗਲੇ ਦੇ ਡਿਜ਼ਾਈਨ ਪਏ ਆ, ਤੁਸੀਂ ਦੇਖ ਸਕਦੇ ਹੋ, ਤੇ ਅੱਗੇ ਪਲਾਸਟਿਕ ਪਿਆ, ਇਧਰੋਂ ਰੀਲਾਂ ਹੋਇਆ, ਟੇਲਰ ਦਾ ਸਾਰਾ ਸਮਾਨ ਪਿਆ। ਬਾਈ ਹੋਰਾਂ ਕੋਲ ਹਰੇਕ ਚੀਜ਼ ਹੈ, ਇੱਕ ਵਾਰੀ ਬਾਈ ਜਰੂਰ ਆ ਕੇ ਦੇਖਿਓ, ਬਹੁਤ ਘੈਂਟ ਕੰਪਨੀ ਦਾ ਸਮਾਨ ਹੈ। ਤੇ ਬਾਈ ਜੀ ਜਿਹੜੀ ਸਾਡੀ ਕੋਈ ਵੀਡੀਓ ਦੇਖ ਕੇ ਆਊ ਉਹਦੇ ਵਾਸਤੇ ਕੋਈ ਆਫਰ
ਵੀਰੇ, ਉਹਨਾਂ ਨੂੰ ਆਪਾਂ ਦਸ ਪਰਸੈਂਟ ਐਕਸਟਰਾ ਦੇ ਦਾਂਗੇ।
ਦਸ ਪਰਸੈਂਟ ਐਕਸਟਰਾ ਦੇਵਾਂ ਜਿਹੜਾ ਵੀ ਸਾਡੀ ਵੀਡੀਓ ਦੇਖ ਕੇ ਆਊਗਾ।
ਹੂੰ।